ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ 'ਚ ਬੁਲਡੋਜ਼ਰ ਐਕਸ਼ਨ, ਡੋਨਲਡ ਟਰੰਪ ਨੇ ਵਾਈਟ ਹਾਊਸ ਤੇ ਕਿਉਂ ਚਲਾਇਆ ਬੁਲਡੋਜ਼ਰ, ਸਾਹਮਣੇ ਆਈ ਵੱਡੀ ਵਜ੍ਹਾ। ਅਮਰੀਕਾ ਵਿੱਚ ਹੁਣ ਵਾਈਟ ਹਾਊਸ ਵਿੱਚ ਵੀ ਬੁਲਡੋਜ਼ਰ ਦੀ ਆਵਾਜ਼ ਗੂੰਜ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵਾਈਟ ਹਾਊਸ ਦੇ ਪੂਰਬੀ ਵਿੰਗ ਵਿੱਚ ਬੁਲਡੋਜ਼ਰ ਅਤੇ ਕ੍ਰੇਨ ਲਗਾਉਣ ਦਾ ਕੰਮ ਸ਼ੁਰੂ ਕੀਤਾ ਹੈ। ਟੀਚਾ ਵਾਈਟ ਹਾਊਸ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਤੇ ਸਭ ਤੋਂ ਸ਼ਾਨਦਾਰ ਬਾਲਰੂਮ ਬਣਾਉਣਾ ਹੈ। ਟਰੰਪ ਦੇ ਅਨੁਸਾਰ ਇਹ ਬਾਲਰੂਮ ਨੱਬੇ ਹਜ਼ਾਰ ਵਰਗ ਫੁੱਟ ਵਿੱਚ ਫੈਲਿਆ ਹੋਵੇਗਾ ਤੇ ਕੁੱਲ ਦੋ ਸੌ ਮਾਈਨਸ ਦੋ ਸੌ ਪੰਜਾਹ ਮਿਲੀਅਨ ਦੀ ਲਾਗਤ ਆਵੇਗੀ। ਨਵਾਂ ਬਾਲਰੂਮ ਲਗਭਗ ਛੇ ਸੌ ਪੰਜਾਹ ਲੋਕਾਂ ਦੇ ਬੈਠਣ ਲਈ ਆਰਾਮਦਾਇਕ ਹੋਵੇਗਾ। ਇਸ ਨੂੰ ਖਾਸ ਤੌਰ ਤੇ ਵੱਡੇ ਇਕੱਠਾਂ, ਦਾਅਵਤਾਂ, ਮੀਟਿੰਗਾਂ ਅਤੇ ਹੋਰ ਸਮਾਗਮਾਂ ਨੂੰ ਅਨੁਕੂਲ ਬਣਾਉਣ ਲਈ ਤਿਆਰ ਕੀਤਾ ਗਿਆ ਹੈ। ਬਾਲਰੂਮ ਵਿੱਚ ਝੂਮਰ, ਗਿਲਡੇਡ ਕਾਲਮ, ਚੈਕਰਡ ਮਾਰਬਲ ਫਲੋਰ ਅਤੇ ਵੱਡੀਆਂ ਖਿੜਕੀਆਂ ਹੋਣਗੀਆਂ। ਇਹ ਦੱਖਣੀ ਮੈਦਾਨਾਂ ਵਿੱਚ ਖੁੱਲ੍ਹੇਗਾ, ਜਿਸ ਨਾਲ ਵਾਈਟ ਹਾਊਸ ਦੀ ਮੂਲ ਨਵ-ਕਲਾਸੀਕਲ ਸ਼ੈਲੀ ਬਰਕਰਾਰ ਰਹੇਗੀ। ਦਰਅਸਲ ਟਰੰਪ ਨੇ ਪੰਦਰਾਂ ਸਾਲ ਪਹਿਲਾਂ ਵਾਈਟ ਹਾਊਸ ਵਿੱਚ ਇੱਕ ਸ਼ਾਨਦਾਰ ਸਮਾਗਮ ਸਥਾਨ ਬਣਾਉਣ ਦਾ ਸੁਪਨਾ ਦੇਖਿਆ ਸੀ। ਉਹਨਾਂ ਦਾ ਟੀਚਾ ਰਾਸ਼ਟਰਪਤੀ ਨੂੰ ਆਪਣੇ ਮਹਿਮਾਨਾਂ ਲਈ ਵੱਡੇ ਸਮਾਗਮਾਂ ਦੀ ਮੇਜ਼ਬਾਨੀ ਕਰਨ ਦੀ ਆਗਿਆ ਦੇਣਾ ਸੀ। ਉਹਨਾਂ ਨੇ ਵਾਰ-ਵਾਰ ਕਿਹਾ ਕਿ ਮੌਜੂਦਾ ਈਸਟ ਰੂਮ ਛੋਟੇ ਸਮਾਗਮਾਂ ਲਈ ਨਾਕਾਫ਼ੀ ਸੀ। ਈਸਟ ਵਿੰਗ ਉੱਨੀ ਸੌ ਦੋ ਵਿੱਚ ਬਣਾਇਆ ਗਿਆ ਸੀ ਅਤੇ ਆਖਰੀ ਵਾਰ ਉੱਨੀ ਸੌ ਬਿਆਲੀ ਵਿੱਚ ਮੁਰੰਮਤ ਕੀਤੀ ਗਈ ਸੀ। ਹੁਣ ਬੁਲਡੋਜ਼ਰ ਇਸ ਨੂੰ ਢਾਹ ਰਹੇ ਹਨ। ਸੀ ਐਨ ਐਨ ਦੀ ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਛੱਤ, ਐਂਟਰੀਵੇ ਅਤੇ ਖਿੜਕੀਆਂ ਤੋੜ ਦਿੱਤੀਆਂ ਗਈਆਂ ਹਨ। ਕੰਕਰੀਟ ਦੇ ਟੁਕੜੇ ਅਤੇ ਮਲਬਾ ਇੱਧਰ-ਉੱਧਰ ਖਿੰਡੇ ਹੋਏ ਹਨ। ਅਮਰੀਕੀ ਝੰਡੇ ਲੱਗੀਆਂ ਮਸ਼ੀਨਾਂ ਲਗਾਤਾਰ ਕੰਮ ਕਰ ਰਹੀਆਂ ਹਨ। ਟਰੰਪ ਨੇ ਕਿਹਾ ਕਿ ਇਸ ਪ੍ਰੋਜੈਕਟ ਲਈ ਪੂਰੀ ਤਰ੍ਹਾਂ ਨਿੱਜੀ ਤੌਰ ਤੇ ਟਰੰਪ ਅਤੇ ਉਸ ਦੇ ਨਿੱਜੀ ਦਾਨੀਆਂ ਵੱਲੋਂ ਖਰਚਾ ਕੀਤਾ ਜਾ ਰਿਹਾ ਹੈ। ਟੀਚਾ ਵਾਈਟ ਹਾਊਸ ਨੂੰ ਆਧੁਨਿਕ ਬਣਾਉਣਾ ਅਤੇ ਵਧਾਉਣਾ ਹੈ। ਖੇਤਰ ਨੱਬੇ ਹਜ਼ਾਰ ਵਰਗ ਫੁੱਟ, ਸਮਰੱਥਾ ਛੇ ਸੌ ਪੰਜਾਹ ਲੋਕ। ਡਿਜ਼ਾਈਨ ਸੋਨੇ ਦੇ ਝੂਮਰ, ਸੁਨਹਿਰੀ ਕਾਲਮ, ਚੈਕਰਡ ਮਾਰਬਲ ਫਲੋਰ, ਵੱਡੀਆਂ ਖਿੜਕੀਆਂ। ਸਥਾਨ ਦੱਖਣੀ ਵਾਲੀ ਦੱਖਣ ਵਾਲੀ ਜ਼ਮੀਨ ਵੱਲ ਖੁੱਲ੍ਹਦਾ ਹੈ। ਵਰਤੋਂ ਵੱਡੇ ਇਕੱਠ, ਮੀਟਿੰਗਾਂ, ਦਾਅਵਤਾਂ, ਸਮਾਗਮਾਂ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।